ਜੈਤੋ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਨਵਾਂ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਦਾਖਲਾ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਿਸ ਦੇ ਤਹਿਤ ਸਾਰੇ ਸਟਾਫ ਦੇ ਵੱਲੋਂ ਘਰ ਘਰ ਜਾ ਕੇ ਵਿਦਿਆਰਥੀਆਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਸਕੂਲ ਵਿੱਚ ਮਿਲਦੀਆਂ ਸਹੂਲਤਾਂ ਬਾਰੇ ਜਾਣੂ ਕਰਵਾਇਆ ਗਿਆ ਹੈ ਅਤੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈਣ ਦੇ ਲਈ ਪ੍ਰੇਰਿਤ ਕੀਤਾ ਗਿਆ। ਦਾਖਲਾ ਮੁਹਿੰਮ ਦੇ ਤਹਿਤ ਪੰਦਰਾਂ ਵਿਦਿਆਰਥੀਆਂ ਨੂੰ ਦਾਖਲ ਵੀ ਕੀਤਾ ਗਿਆ ਤੇ ਇਸ ਤੋਂ ਇਲਾਵਾ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਵੀ ਕੀਤੀ ਗਈ ਕਿ ਉਹ ਆਪਣੇ ਵਿਦਿਆਰਥੀਆਂ ਨੂੰ ਕੱਲ੍ਹ ਤੋਂ ਹੀ ਸਕੂਲ ਭੇਜਣ। ਤੇ ਇਸ ਮੌਕੇ ਸਟਾਫ ਨੇ ਦੱਸਿਆ ਕਿ ਪਹਿਲੇ ਦਿਨ ਹੀ ਬੱਚੇ ਸਕੂਲ ਪਹੁੰਚ ਗਏ ਤੇ ਸਟਾਫ ਦੇ ਵੱਲੋਂ ਬੱਚਿਆਂ ਨੂੰ ਪਹਿਲੇ ਦਿਨ ਸਕੂਲ ਆਉਣ ਦੀ ਖੁਸ਼ੀ ਦੇ ਵਿੱਚ 'ਵਿਿਦਆ ਆਰੰਭ' ਸਮਾਗਮ ਕਰਵਾਇਆ ਗਿਆ। ਇਸ ਮੌਕੇ ਨਵੇਂ ਦਾਖਲ ਹੋਏ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ।
ਹਾਂਜੀ, ਅੱਜ ਦਾਖਲਾ ਮੁਹਿੰਮ ਪੰਜਾਬ ਸਰਕਾਰ ਵੱਲੋਂ ਜਿਹੜੀ ਨਵੇਂ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਦੌਰਾਨ ਦਾਖਲਾ ਮੁਹਿੰਮ ਸ਼ੁਰੂ ਕੀਤੀ ਗਈ ਸੀ। ਅਸੀਂ ਘਰ ਘਰ ਜਾ ਕੇ ਕੱਲ੍ਹ ਪੰਦਰਾਂ ਬੱਚਿਆਂ ਨੂੰ ਅਸੀਂ ਦਾਖਲ ਕੀਤਾ, ਜਿਸ ਦੌਰਾਨ ਪੰਜ ਮਾਪੇ ਸਾਡੇ ਕੋਲ ਅੱਜ ਹੀ ਪਹਿਲੇ ਦਿਨ ਸੈਸ਼ਨ ਇੱਕ ਅਪ੍ਰੈਲ ਤੋਂ ਸ਼ੁਰੂ ਹੋਣਾ, ਹੁਣ ਤੋਂ ਹੀ ਸਾਡੇ ਕੋਲੇ ਕਲਾਸਾਂ ਲਾਉਣ ਲਈ ਉਤਾਵਲੇ ਹੋ ਕੇ ਆਏ ਆ। ਇਸ ਲਈ ਅਸੀਂ ਬੱਚਿਆਂ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸਕੂਲ ਵਿੱਚ ਅੱਜ 'ਵਿਿਦਆ ਆਰੰਭ' ਫੰਕਸ਼ਨ ਦਾ ਆਗਾਜ਼ ਕੀਤਾ, ਜਿਸ ਨਾਲ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ ਹੈ ਤੇ ਬੱਚਿਆਂ ਦੇ ਮਾਪਿਆਂ ਨਾਲ ਅਸੀਂ ਖੁਸ਼ੀ ਸਾਂਝੀ ਕੀਤੀ ਹੈ ਕਿ ਆਉਣ ਵਾਲੇ ਜਿਹੜਾ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਉਜਵਲ ਹੋਊ।
ਅਸੀਂ ਦਾਖਲਾ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਅਸੀਂ ਮੇਰੇ ਸੀਐਚਟੀ ਸਰ ਸਰਦਾਰ ਵਕੀਲ ਸਿੰਘ ਜੀ, ਰਿਤੂ ਗਰਗ ਤੇ ਅਨੀਤਾ ਸ਼ਰਮਾ ਨੇ ਕੱਲ੍ਹ ਵਿਜ਼ਿਟ ਕੀਤਾ, ਘਰ ਘਰ ਦੇ ਵਿੱਚ ਮੁਹਿੰਮ ਚਲਾਈ ਤੇ ਪੰਦਰਾਂ ਵੀਹ ਬੱਚਿਆਂ ਨੂੰ ਅਸੀਂ ਦਾਖਲ ਕੀਤਾ। ਮੈਨੂੰ ਬੜੀ ਖੁਸ਼ੀ ਹੈ ਕਿ ਸਾਨੂੰ ਇੱਕੋ ਵਿਜ਼ਿਟ ਦੇ ਵਿੱਚ ਪੰਦਰਾਂ ਬੱਚੇ ਜਿਹੜੇ ਕਿ ਪ੍ਰੀ ਪ੍ਰਾਇਮਰੀ ਦੇ ਸੀ, ਉਹ ਸਾਨੂੰ ਮਿਲੇ ਤੇ ਅਸੀਂ ਆਪਦੀਆਂ ਇਹੀ ਯਤਨ ਕੋਸ਼ਿਸ਼ਾਂ ਜਾਰੀ ਰੱਖਾਂਗੇ ਕਿ ਸਕੂਲ ਦੇ ਵਿੱਚ ਵੱਧ ਤੋਂ ਵੱਧ ਬੱਚੇ ਵਿੱਦਿਆ ਨੂੰ ਪ੍ਰਾਪਤ ਕਰਨ।
ਹਾਂਜੀ, ਅੱਜ ਦਾਖਲਾ ਮੁਹਿੰਮ ਪੰਜਾਬ ਸਰਕਾਰ ਵੱਲੋਂ ਜਿਹੜੀ ਨਵੇਂ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਦੌਰਾਨ ਦਾਖਲਾ ਮੁਹਿੰਮ ਸ਼ੁਰੂ ਕੀਤੀ ਗਈ ਸੀ। ਅਸੀਂ ਘਰ ਘਰ ਜਾ ਕੇ ਕੱਲ੍ਹ ਪੰਦਰਾਂ ਬੱਚਿਆਂ ਨੂੰ ਅਸੀਂ ਦਾਖਲ ਕੀਤਾ, ਜਿਸ ਦੌਰਾਨ ਪੰਜ ਮਾਪੇ ਸਾਡੇ ਕੋਲ ਅੱਜ ਹੀ ਪਹਿਲੇ ਦਿਨ ਸੈਸ਼ਨ ਇੱਕ ਅਪ੍ਰੈਲ ਤੋਂ ਸ਼ੁਰੂ ਹੋਣਾ, ਹੁਣ ਤੋਂ ਹੀ ਸਾਡੇ ਕੋਲੇ ਕਲਾਸਾਂ ਲਾਉਣ ਲਈ ਉਤਾਵਲੇ ਹੋ ਕੇ ਆਏ ਆ। ਇਸ ਲਈ ਅਸੀਂ ਬੱਚਿਆਂ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸਕੂਲ ਵਿੱਚ ਅੱਜ 'ਵਿਿਦਆ ਆਰੰਭ' ਫੰਕਸ਼ਨ ਦਾ ਆਗਾਜ਼ ਕੀਤਾ, ਜਿਸ ਨਾਲ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ ਹੈ ਤੇ ਬੱਚਿਆਂ ਦੇ ਮਾਪਿਆਂ ਨਾਲ ਅਸੀਂ ਖੁਸ਼ੀ ਸਾਂਝੀ ਕੀਤੀ ਹੈ ਕਿ ਆਉਣ ਵਾਲੇ ਜਿਹੜਾ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਉਜਵਲ ਹੋਊ।
ਅਸੀਂ ਦਾਖਲਾ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਅਸੀਂ ਮੇਰੇ ਸੀਐਚਟੀ ਸਰ ਸਰਦਾਰ ਵਕੀਲ ਸਿੰਘ ਜੀ, ਰਿਤੂ ਗਰਗ ਤੇ ਅਨੀਤਾ ਸ਼ਰਮਾ ਨੇ ਕੱਲ੍ਹ ਵਿਜ਼ਿਟ ਕੀਤਾ, ਘਰ ਘਰ ਦੇ ਵਿੱਚ ਮੁਹਿੰਮ ਚਲਾਈ ਤੇ ਪੰਦਰਾਂ ਵੀਹ ਬੱਚਿਆਂ ਨੂੰ ਅਸੀਂ ਦਾਖਲ ਕੀਤਾ। ਮੈਨੂੰ ਬੜੀ ਖੁਸ਼ੀ ਹੈ ਕਿ ਸਾਨੂੰ ਇੱਕੋ ਵਿਜ਼ਿਟ ਦੇ ਵਿੱਚ ਪੰਦਰਾਂ ਬੱਚੇ ਜਿਹੜੇ ਕਿ ਪ੍ਰੀ ਪ੍ਰਾਇਮਰੀ ਦੇ ਸੀ, ਉਹ ਸਾਨੂੰ ਮਿਲੇ ਤੇ ਅਸੀਂ ਆਪਦੀਆਂ ਇਹੀ ਯਤਨ ਕੋਸ਼ਿਸ਼ਾਂ ਜਾਰੀ ਰੱਖਾਂਗੇ ਕਿ ਸਕੂਲ ਦੇ ਵਿੱਚ ਵੱਧ ਤੋਂ ਵੱਧ ਬੱਚੇ ਵਿੱਦਿਆ ਨੂੰ ਪ੍ਰਾਪਤ ਕਰਨ।